ਚੰਡੀਗੜ੍ਹ ਸੈਕਟਰ ਬਵੰਜਾ ਦੀ ਫਰਨੀਚਰ ਮਾਰਕੀਟ 'ਚ ਬੁੱਧਵਾਰ ਰਾਤ ਨੂੰ ਭਿਆਨਕ ਅੱਗ ਲੱਗ ਗਈ। ਸ਼ਾਰਟ ਸਰਕਟ ਕਰਕੇ ਲੱਗੀ ਇਸ ਅੱਗ ਨੇ ਵੇਖਦੇ ਹੀ ਵੇਖਦੇ ਪੂਰੀ ਮਾਰਕੀਟ ਨੂੰ ਆਪਣੀ ਲਪੇਟ 'ਚ ਲੈ ਲਿਆ, ਜਿਸ ਨਾਲ ਲੱਖਾਂ ਰੁਪਏ ਦਾ ਫਰਨੀਚਰ ਸੜ ਕੇ ਸੁਆਹ ਹੋ ਗਿਆ। ਮੌਕੇ ਤੇ ਪੁੱਜੀ ਫਾਇਰ ਬ੍ਰਿਗੇਡ ਅਤੇ ਪੁਲਿਸ ਨੇ ਲੋਕਾਂ ਦੀ ਮਦਦ ਨਾਲ ਦੋ ਘੰਟਿਆਂ ਦੀ ਭਾਰੀ ਮੁਸ਼ੱਕਤ ਕਰਦਿਆਂ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਲਗਭਗ ਇੱਕ ਦਰਜਨ ਦੁਕਾਨਾਂ ਪੂਰੀ ਤਰ੍ਹਾਂ ਸੁਆਹ ਹੋ ਗਈਆਂ। ਮੌਕੇ ਤੇ ਪੁੱਜੇ ਅਧਿਕਾਰੀਆਂ ਨੇ ਅੱਗ ਭੜਕਣ ਦਾ ਕਾਰਨ ਦੁਕਾਨਾਂ 'ਚ ਪਏ ਥਿਨਰ ਨੂੰ ਦੱਸਿਆ।
ਵੈਸੇ ਵੀ ਇਹ ਮਾਰਕੀਟ 'ਚ ਥਿਨਰ ਵਗੈਰਾ ਰਹਿੰਦਾ ਹੈ ਔਰ ਕੁਛ ਅਨਆਥੋਰਾਈਜ਼ ਗੱਲਾਂ ਵੀ ਨੇ, ਜਿਹਦੇ ਕਰਕੇ ਚੀਜ਼ਾਂ ਸ਼ਾਰਟ ਸਰਕਟ ਹੋਣ ਕਰਕੇ ਹੀ ਖਾਸ ਕਰਕੇ ਹੋਇਆ।
गाड़ियाँ हमारी टोटल बारह हैं, दस चंडीगढ़ की हैं और दो मोहाली से आई हैं और कम से कम समय हमने फायर को बुझा दिया है और कम से कम डैमेज हुआ है।
ਹਾਦਸੇ ਦੌਰਾਨ ਚੰਗੀ ਗੱਲ ਇਹ ਰਹੀ ਕਿ ਇਸ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ।
ਜੇਕਰ ਤੁਹਾਡੇ ਆਲੇ ਦੁਆਲੇ ਹੈ ਕੋਈ ਖਬਰ ਤੇ Jagbani ਨਾਲ ਕਰਨਾ ਚਾਹੁੰਦੇ ਹੋ ਸਾਂਝੀ, ਤਾਂ ਈਮੇਲ ਕਰੋ selfie reporter at Jagbani dot com ਤੇ।